ਸਤਿ ਸ੍ਰੀ ਅਕਾਲ ਜੀ। What happened?
Dongle.
ਆਪਾਂ ਇਸ ਟਾਈਮ ਘੁੰਮ ਰਹੇ ਹਾਂ ਜੀ ਫਰੀਦਕੋਟ। ਫਰੀਦਕੋਟ ਲੰਘੇ ਆਪਾਂ।
ਫਰੀਦਕੋਟ ਜੀ।
ਕਿੱਥੇ ਪਹੁੰਚਣ ਵਾਲੇ ਆਪਾਂ?
ਤਲਵੰਡੀ ਭਾਈ।
ਤਲਵੰਡੀ। ਤਲਵੰਡੀ ਆਪਾਂ ਪਹੁੰਚਣ ਵਾਲੇ ਆ। ਪਿੱਛੇ ਭਾਨਾ ਅੰਬਾਂ ਵਾਲਾ, ਭਾਨਾ ਪਿੱਛੇ ਬੰਬੇ ਗਿਆ ਸੀ। ਮੈਂ ਕੀ ਕਰਨਾ ਆ?
ਸਤਿ ਸ੍ਰੀ ਅਕਾਲ ਜੀ।
ਕਹਿੰਦਾ ਅੰਬ ਲੈਣਾ। ਮੈਂ ਕਿਹਾ ਤੂੰ ਸਾਲਾ ਅੰਬ ਲੈਣਾ ਸੀ, ਅੰਬ ਲੈ ਕੇ ਆਇਆ ਉੱਥੋਂ ਬੰਬੇ ਤੋਂ। ਹਾਂ,
ਇਹਨੂੰ ਇੱਥੇ ਦਵਾ ਦੇਣੇ ਸੀ।
ਅਲਫੈਂਜੋ ਅੰਬ ਲੈ ਕੇ ਆਇਆ।
ਅਲਫੈਂਜ਼ੋ ਅੰਬ ਲੈ ਕੇ ਆਇਆ। ਇਹ ਬੰਦਾ ਸਾਡਾ ਸਾਨੂੰ ਬੜੇ ਟਾਈਮ ਬਾਅਦ ਲੱਭਿਆ, ਬਹੁਤ ਹੀ ਬਿਜੀ ਰਹਿੰਦਾ ਇਹ ਪਿੰਡ। ਬਸ ਦੱਸੋ ਕੀ ਕਹੀਏ। ਆਂਟੀ ਕਿਵੇਂ ਆ? ਸੌਂ ਗਿਆ ਤੂੰ?
ਭਾਈ ਵਧੀਆ ਜੀ, ਵਧੀਆ। ਨਹੀਂ ਨਹੀਂ ਬਈ, ਬੈਠੇ।
ਲਓ ਜੀ, ਸ਼ਿੰਦਾ ਸ਼ਿੰਦਾ ਹੈਰੀ ਚਾਲ, ਓਕੇ ਰਿਪੋਰਟਾਂ ਜੀ।
ਵੱਡੀ ਟਰਾਲੀ ਤੇ ਸੁੱਤਾ ਪਿਆ।
ਕਹਿੰਦੇ ਐ ਓਕੇ ਰਿਪੋਰਟਾਂ। Thank you brother, thank you, thank you so much. ਕਿਹਨੇ ਕਿਹਨੇ ਦੇਖ ਲਈ ਸ਼ਿੰਦਾ ਸ਼ਿੰਦਾ? ਨੋ ਪਾਪਾ ਜੀ। ਪੂਰ ਕਨੈਕਸ਼ਨ Bhanne ਪੌਜ਼ ਹੋ ਰਿਹਾ ਪੂਰ ਕਨੈਕਸ਼ਨ ਦੇ ਨਾਲ, ਕੀ ਚੱਕਰ ਆ?
ਉਹਨੂੰ ਉੱਪਰ ਰੱਖੋ ਕੱਢ ਕੇ ਡੋਂਗਲ।
ਕਿੱਥੇ ਰੱਖੀਏ ਡੋਂਗਲ ਤੈਂ?
ਹਵਾ ਹੁਵਾ ਲਵਾਓ।
ਪਤਾ ਹੀ ਨਹੀਂ ਲੱਗ ਰਿਹਾ ਯਾਰ ਕਿੱਥੇ ਆ। ਚਲੋ ਵਾਹ ਜੀ ਵਾਹ ਜੀ, ਹੋਰ ਠੀਕ ਠਾਕ ਜੀ? ਓਕੇ ਰਿਪੋਰਟਾਂ ਨੇ। ਸੋ ਫਿਲਮ ਲੱਗ ਚੁੱਕੀ ਹੈ, ਫਿਲਮ ਤੁਸੀਂ ਦੇਖ ਚੁੱਕੇ ਹੋ, ਤੁਹਾਡੇ ਰਿਵਿਊ ਅਸੀਂ ਸੁਣ ਰਹੇ ਹਾਂ। Thank you ਆ ਉਹਦੇ ਲਈ। ਤੇ ਜਿਨ੍ਹਾਂ ਨੇ ਹਲੇ ਤੱਕ ਫਿਲਮ ਨਹੀਂ ਦੇਖੀ, ਗੋ ਇੰਜੋਏ, ਦੇਖ ਕੇ ਦੱਸੋ ਸਾਨੂੰ ਕਿੱਦਾਂ ਲੱਗੀ। ਕੈਨੇਡਾ ਵਾਲਿਓ, ਆਸਟ੍ਰੇਲੀਆ ਵਾਲਿਓ, thank you ਤੁਹਾਡਾ ਬਹੁਤ ਬਹੁਤ। ਕੰਮ ਪੂਰੇ ਦਾ ਪੂਰਾ ਫੱਟੇ ਚੱਕ ਕੀਤਾ ਹੋਇਆ ਤੁਸੀਂ। ਸਿਰਾ ਮੂਵੀ ਆ, ਸਿਰਾ ਮੂਵੀ ਦੇਖ ਲਈ ਭਾਜੀ। Thank you, thank you. Thank ਐਦਾਂ ਐਦਾਂ Bhanne ਦੇਖ, ਆਹ ਸਵਾਦ ਆਉਂਦਾ, ਆਹ ਸਵਾਦ ਆਉਂਦਾ ਐ ਪੂਰੇ ਤੇ ਨਹੀਂ, ਜਦੋਂ ਐ ਸਾਰੇ ਕਹਿੰਦੇ ਆ ਸਵਾਦ ਵਾਲੀ ਫਿਲਮ, ਸਵਾਦ ਵਾਲੀ ਫਿਲਮ, ਸਵਾਦ ਵਾਲੀ, ਜਲਵਾ ਜਲਵਾ ਜਲਵਾ।
ਇਹਦੇ ਪਿੱਛੇ ਪਟਾਕੇ ਪੈਂਦੇ।
ਇੱਕ ਦੀ ਥਾਂ ਤੇ ਪੰਜ ਪੰਜ ਆਉਂਦੇ ਆ।
ਹਾਂ, ਐਦਾਂ ਠਾ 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 ਰਿਪਲਾਈ ਆਉਂਦੇ ਨੇ ਨਾ, ਇਧਰੋਂ ਹਾਰਟ ਹਾਰਟ ਕੱਢੇ ਪਏ ਨੇ। ਕੰਮ ਨਜ਼ਾਰੇਦਾਰ। ਹੂੰ ਹੂੰ ਓਕੇ ਰਿਪੋਰਟਾਂ ਨੇ। Very good, very good, very good, very good. Shinda Shinda good film, Shinda Shinda good film, super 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 movie, love you ਭਾਜੀ, love you. So thank you ਆ ਜੀ। ਬਸ ਤੁਹਾਡਾ thank you ਕਰਨ ਲਈ ਆਪਾਂ ਲਾਈਵ ਹੋਏ ਸੀ ਅੱਜ, ਤੇ ਸ਼ਾਮ ਨੂੰ ਕੋਸ਼ਿਸ਼ ਕਰਦੇ ਹਾਂ ਕਿ ਬਾਕੀ ਸਾਰੀ ਟੀਮ ਦੇ ਨਾਲ ਲਾਈਵ ਹੋਇਆ ਜਾਏ ਤੇ ਸਾਰਿਆਂ ਨੂੰ ਲੱਭੀਏ। ਪ੍ਰਿੰਸ ਕਮਲਜੀਤ ਗਿਆ ਹੋਇਆ ਵਾ, ਪਤਾ ਨਹੀਂ ਕਿੱਥੇ ਸ਼ੂਟਿੰਗ ਕਰਦਾ, ਬੜੀ ਦੂਰ ਉਹ। ਹਿਨਾ ਜੀ ਵੀ ਕਿਤੇ ਹੋਰ ਦੂਰ ਸ਼ੂਟ ਕਰ ਰਹੇ ਨੇ ਤੇ ਸਾਰੇ ਬੰਦੇ, ਸ਼ਿੰਦਾ ਸਿੰਘ ਵੀ ਸਕੂਲ, ਬੱਚਾ ਪਾਰਟੀ ਹੈ ਨਹੀਂ। ਤੇ ਉਹਦੇ ਲਈ ਤੁਹਾਨੂੰ ਸ਼ਿੰਦੇ ਲਈ ਸਤਿ ਸ੍ਰੀ ਅਕਾਲ, ਪਿਆਰ ਸਤਿਕਾਰ। ਬੜਾ ਖੁਸ਼ ਹੁੰਦਾ ਉਹ ਜਦੋਂ ਸਾਰੇ ਰਿਵਿਊ ਉਹਨੂੰ ਉਹ ਦੇਖਦਾ ਵਾ ਕਿ ਸਾਰਿਆਂ ਨੂੰ ਬੜਾ ਵਧੀਆ ਲੱਗ ਰਿਹਾ। So thank you, love you all.